ਅਸੀਂ ਬੈਠੇ ਐ ਕੈਨੇਡਾ ਦੇ ਬਰੈਂਪਟਨ ਸ਼ਹਿਰ ਦੇ ਇੱਕ ਪਾਰਕ ਦੇ ਵਿੱਚ। ਅੱਜ ਸਵੇਰੇ ਸੈਰ ਕਰਦੇ ਕਰਦੇ ਸਾਨੂੰ ਇੱਥੇ ਥੋੜ੍ਹੀ ਜਿਹੀ ਬਾਰਿਸ਼ ਹੋਣ ਦੇ ਕਾਰਨ ਅ, ਇੱਕ ਸ਼ੈੱਡ ਬਣਿਆ ਹੋਇਆ ਜਿਹੜਾ ਇੱਥੇ ਸੇਫਟੀ ਦੇ ਲਈ ਹੈ, ਕਿਸੇ ਬਾਰਿਸ਼ ਤੋਂ ਜਾਂ ਹੋਰ ਸਾਧਨਾਂ ਦੇ ਲਈ, ਜਿੱਥੇ ਲੋਕ ਆ ਕੇ ਬੈਠ ਕੇ ਆਰਾਮ ਵੀ ਕਰਦੇ ਆ। ਤੇ ਇੱਥੇ ਬੜਾ ਖੂਬਸੂਰਤ ਨਜ਼ਾਰਾ ਬਣਿਆ। ਜਦੋਂ ਮੇਰੇ ਗੱਲ ਕਰਨ ਤੇ ਇੱਥੇ ਪਤਾ ਲੱਗਿਆ ਕਿ ਅ, ਬਾਰਿਸ਼ ਹੋਣ ਦੇ ਕਾਰਨ ਅ, ਜਿਹੜਾ ਸੀਗਾ ਇੱਥੇ ਬੈਠੇ ਜਿਹੜੇ ਸਾਡੇ ਸਾਥੀ ਸੀ, ਸਾਡੇ ਲੋਕ ਸੀ, ਮੈਨੂੰ ਪਹਿਲੀ ਵਾਰੀ ਮਿਲਣ ਦਾ ਮੌਕਾ ਮਿਲਿਆ। ਉਹਨਾਂ ਦੇ ਵਿੱਚ ਨੇ ਸਾਡੇ ਇੱਕ ਪਾਕਿਸਤਾਨ ਤੋਂ ਦੋਸਤ, ਜਿਨ੍ਹਾਂ ਨੂੰ ਮੈਂ ਮਿਲਾ- ਅ, ਕਦੇ ਗੱਲ ਨਹੀਂ ਕੀਤੀ ਸੀ, ਬਟ ਉਹ ਸੈਰ ਕਰਦੇ ਉਹ ਉਹ ਦੇਖਦੇ ਸੀਗੇ। ਅ, ਸਾਡੇ ਨਾਲ ਹੀ ਸਾਡੇ ਪੰਜਾਬ ਤੋਂ ਸਾਡੇ ਇੱਕ ਅਮ, ਅ, ਬੈਠੇ ਨੇ ਮੋਗਾ ਤੋਂ, ਜਿਨ੍ਹਾਂ ਦੇ ਬਾਰੇ ਹੁਣੇ ਪਤਾ ਲੱਗਿਆ ਕਿ ਇਹ ਅ, ਜਿਹੜੇ ਗਵਰਨਮੈਂਟ ਸਰਵਿਸ ਜਿਹੜੇ ਟੀਚਰ ਹੈਗੇ ਆ, ਉਹ ਰਿਟਾਇਰਡ ਨੇ। ਤੇ ਆਓ ਆਪਾਂ ਥੋੜ੍ਹੀਆਂ ਜਿਹੀਆਂ ਗੱਲਾਂ ਕਰਦੇ ਹਾਂ ਇਹਨਾਂ ਦੇ ਨਾਲ, ਤਾਂ ਕਿ ਇਸ ਦੇਸ਼ ਦੇ ਬਾਰੇ ਕੀ ਸੋਚਦੇ ਆ, ਆਪਣੇ ਦੇਸ਼ਾਂ ਦੇ ਬਾਰੇ ਕੀ ਸੋਚਦੇ ਨੇ। ਹਾਂਜੀ, ਸਤਿ ਸ੍ਰੀ ਅਕਾਲ ਜੀ, ਨਮਸਕਾਰ ਜੀ, ਆਦਾਬ ਜੀ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸ਼ਫਕਤ ਮਲਿਕ ਹੈ ਜੀ।
ਸ਼ਫਕਤ ਮਲਿਕ। ਅੱਛਾ ਮਲਕ ਸਾਹਿਬ, ਤੁਸੀਂ ਪਾਕਿਸਤਾਨ ਤੋਂ ਕਿਹੜੀ ਜਗ੍ਹਾ ਤੋਂ ਆਏ ਹੋ?
ਜੀ, ਮੈਂ ਹਰੀਪੁਰ ਤੋਂ ਹਾਂ ਜੀ।
ਹਰੀਪੁਰ।
ਹਰੀਪੁਰ ਸਰਹੱਦ ਦਾ ਇੱਕ ਗਾਉਂ ਹੈ ਹਰੀਪੁਰ।
ਹਾਂਜੀ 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 ਹਾਂ ਹਾਂ ਤੁਸੀਂ ਦੱਸਿਆ ਸੀਗਾ ਇਹਨਾਂ ਨੇ ਪਹਿਲਾਂ ਸ- ਅਸੀਂ ਗੱਲਾਂ ਕਰ ਰਹੇ ਸੀ ਜਦੋਂ ਕਿ ਮੇਰਾ ਇਹਨਾਂ ਨਾਲ ਗੱਲ ਕਰਨ ਦਾ ਅ, ਜਿਹੜਾ ਸੀ ਸਬੱਬ ਬਣਿਆ ਕਿ ਪਾਕਿਸਤਾਨ ਦੇ ਇਸਲਾਮਾਬਾਦ ਸ਼ਹਿਰ ਦੇ ਨੇੜੇ ਹਰੀਪੁਰ ਹਰੀਪੁਰ ਇਹਨਾਂ ਨੇ ਗੱਲਾਂ ਦੇ ਵਿੱਚ ਸਾਨੂੰ ਪਹਿਲਾਂ ਦੱਸਿਆ ਸੀ ਕਿ ਜੋ ਹਰੀ ਸਿੰਘ ਨਲੂਆ ਸਾਡੇ ਇੱਕ ਬਹੁਤ ਸਿੱਖ ਜਰਨੈਲ ਹੋਏ ਆ, ਬਹੁਤ ਤਕੜੇ, ਉਹਨਾਂ ਦਾ ਜਿਹੜਾ ਸੀਗਾ ਉੱਥੇ ਅ, ਉਹ ਨਗਰ ਹੈਗਾ, ਉੱਥੇ ਉਹਨਾਂ ਦੀ ਯਾਦ ਦੇ ਵਿੱਚ ਕਿਲ੍ਹਾ ਵੀ ਬਣਿਆ ਹੋਇਆ। ਅੱਛਾ, ਤੁਸੀਂ ਕਿੰਨੀ ਦੇਰ ਤੋਂ ਆਏ ਹੋ ਇਹ, ਮੈਂ ਕੈਨੇਡਾ?
ਮੈਨੂੰ ਜੀ ਤਕਰੀਬਨ ਬਹੁਤ ਟਾਈਮ ਹੋ ਗਿਆ ਹੈ।
ਅੱਛਾ।
ਜੀ, ਤੇ ਮੈਂ ਇੱਥੇ ਬੜਾ ਮੁਤਮਈਨ ਔਰ ਖੁਸ਼ ਇਸ ਵਜ੍ਹਾ ਤੋਂ ਹਾਂ ਕਿ ਇੱਥੇ ਹਰ ਕਿਸਮ ਦੀ, ਹਰ ਮੁਲਕ ਦੇ ਲੋਕ ਆਬਾਦੀ ਹੈ, ਇੱਥੇ ਰਹਿ ਰਹੇ, ਮਿਹਨਤ ਕਰ ਰਹੇ। ਔਰ ਸਭ ਤੋਂ ਬੜੀ ਖੁਸ਼ੀ ਇਹ ਹੈ ਕਿ ਜਿਸ ਵਕਤ ਅਸੀਂ ਸਵੇਰ ਇੱਥੇ ਸੈਰ ਨੂੰ ਆਉਂਦੇ ਹਾਂ ਜਾਂ ਆਮ ਅਣਜਾਣ ਲੋਕਾਂ ਨੂੰ ਵੀ ਮਿਲਦੇ ਹਾਂ, ਤੇ ਉਹਨਾਂ 'ਚ ਚਾਹੇ ਉਹ ਹਿੰ- ਇੰਡੀਆ ਦੇ ਹੋਣ, ਚਾਹੇ ਉਹ ਬੰਗਲਾਦੇਸ਼ ਦੇ ਹੋਣ, ਚਾਹੇ ਉਹ ਪਾਕਿਸਤਾਨ ਦੇ ਹੋਣ, ਇੱਕ ਅਹ, ਬੜੀ ਪਿਆਰੀ ਖੁਸ਼ਬੂ ਜੀ ਆਉਂਦੀ ਹੈ। ਇੱਕ ਦੂਏ ਤੋਂ ਗੱਲਬਾਤ ਕਰੀਦੀ ਹੈ, ਬੜੀ ਮੁਹੱਬਤ ਹੈ। ਮੈਨੂੰ ਅਫਸੋਸ ਹੁੰਦਾ ਹੈ ਕਿ ਆਹ ਸਾਡੇ ਜਿਹੜੇ ਸਿਸਟਮ ਹਨ, ਨਿਜ਼ਾਮ ਹਨ, ਉਹਨਾਂ ਇੱਕ ਦੂਏ ਨਾਲ ਲੜਾਈ ਝਗੜੇ ਇਸ ਚੱਕਰ ਵਿੱਚ ਪਏ ਰਹਿਣ। ਹਾਲਾਂਕਿ ਇਸ ਪਰਦੇਸ ਵਿੱਚ ਆ ਕੇ ਅਸੀਂ ਲੋਕ ਆਪਸ ਵਿੱਚ ਮਿਲਨੇ ਹਾਂ, ਖੁਸ਼ੀਆਂ ਗਮੀਆਂ 'ਚ ਸ਼ਰੀਕ ਹੁੰਦੇ ਹਾਂ ਤੇ ਬੜਾ ਇੰਜੋਏ ਕਰਨੇ ਹਾਂ। ਤੇ ਅਫਸੋਸ ਇਹ ਵੇ ਮੈਨੂੰ ਕਿ ਅੱਲਾਹ ਕਰੀਮ ਤੋਂ ਦੁਆ ਇਹ ਵੇ ਕਿ ਸਾਡੇ ਸਿਆਸਤਦਾਨਾਂ ਨੂੰ ਤੌਫੀਕ ਦੇਵੇ ਕਿ ਉਹ ਆਪਸ ਵਿੱਚ ਮੁਹੱਬਤ ਔਰ ਯਕਜਹਿਤੀ ਪੈਦਾ ਕਰਨ। ਉਸ ਵਿੱਚ ਮਜ਼ਹਬ ਦਾ ਮਾਮਲਾਤ ਬਾਅਦ ਵਿੱਚ, ਪਹਿਲੇ ਇਨਸਾਨੀਅਤ ਤੇ ਗੌਰ ਹੋਣਾ ਚਾਹੀਦਾ। ਤੇ ਮਜ਼ਹਬ ਆਪਣਾ ਆਪਣਾ ਸਿਲਸਿਲਾ ਹੈ, ਉਸ ਤੇ ਕੋਈ ਕਿਸੇ ਨੂੰ ਨਹੀਂ ਕਹਿੰਦਾ ਨਾ ਹਟ ਜਾਓ ਜਾਂ ਨਾ ਕਰੋ। ਤੇ ਇਸ ਵਾਸਤੇ ਸਾਨੂੰ ਆਪਣੇ 'ਚ ਇੱਕ ਮੁਹੱਬਤ, ਪਿਆਰ ਦੀ ਦੁਨੀਆ ਬਸਾਣੀ ਚਾਹੀਦੀ ਹੈ, ਜਿਹੜਾ ਮੈਂ ਸ਼ੁਕਰਗੁਜ਼ਾਰ ਹਾਂ ਕੈਨੇਡਾ ਦਾ ਕਿ ਇਹਨਾਂ ਨੇ ਸਾਡੇ ਜੈਸੇ ਲੋਕਾਂ ਦੇ ਗਰੀਬ ਮੁਲਕਾਂ ਵਾਸਤੇ ਇੱਕ ਮੁਹੱਬਤ ਦੀ ਜਗ੍ਹਾ ਬਣਾਈ ਹੈ, ਜਿੱਥੇ ਅਸੀਂ ਵਾਕ ਕਰਨੇ ਆ, ਗੱਪ ਲਾਉਂਦੇ ਆ, ਇੰਜੋਏ ਕਰਨੇ ਆ।
ਜੀ ਜੀ ਮੁਹੱਬਤ ਦੀ ਦੁਆ ਜਿਹੜੀ ਮੰਗ ਰਹੇ ਨੇ ਮਲਕ ਸਾਹਿਬ ਸਾਡੇ, ਜਿਹੜੇ ਪਾਕਿਸਤਾਨੀ ਨਾਗਰਿਕ ਨੇ ਇੱਥੇ ਕੈਨੇਡਾ ਦੇ ਵਿੱਚ ਆਏ ਨੇ ਤੇ ਉਹ ਇਹ ਸ਼ੁਕਰਗੁਜ਼ਾਰ ਵੀ ਨੇ ਕਿ ਜਿਹੜਾ ਸਾਡੇ ਮੁਲਕਾਂ ਦੇ ਵਿੱਚ ਅਸੀਂ ਇੱਕੋ ਹੀ ਜਿਹੜਾ ਮੁਲਕ ਤੋਂ ਦੋ ਮੁਲਕ ਬਣੇ ਆ, ਉਹ ਨਹੀਂ ਸਾਨੂੰ ਮਿਲਾ ਸਕਦੇ। ਉੱਥੇ ਹੱਦਾਂ ਸਰਹੱਦਾਂ ਦੀਆਂ ਬੰਨੇ ਕੱਢੀਆਂ ਵੀਆਂ ਕੰਡਿਆਲੀ ਤਾਰਾਂ ਤੇ ਫੌਜਾਂ ਦੀਆਂ ਸੰਗੀਨਾਂ ਦੇ ਵਿੱਚ ਅਸੀਂ ਗੱਲ ਵੀ ਨਹੀਂ ਕਰ ਸਕਦੇ, ਪਰ ਇਸ ਬੇਗਾਨੇ ਦੇਸ਼ ਨੇ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਉਹਨਾਂ ਨੇ ਸਾਨੂੰ ਇਕੱਠੇ ਕਰ ਦਿੱਤਾ। ਆਓ ਅਸੀਂ ਮਿਲਦੇ ਹਾਂ ਕਿ ਸਾਡੇ ਹੋਰ ਦੂਸਰੇ ਜੋ ਨਾਗਰਿਕ ਹਨ ਜੋ ਇੱਕ ਵਿਜ਼ਟਰ ਵੀਜ਼ੇ ਤੇ ਆਏ ਹਨ। ਕੀ ਨਾਮ ਹੈ ਜੀ ਤੁਹਾਡਾ?
ਗੁਰਨਾਮ ਸਿੰਘ।
ਗੁਰਨਾਮ ਸਿੰਘ। ਗੁਰਨਾਮ ਸਿੰਘ, ਪਹਿਲਾਂ ਅਸੀਂ ਗੱਲਾਂ ਕਰਦੇ ਸੀਗੇ ਕਿ ਮੋਗਾ ਤੋਂ ਆਏ ਨੇ, ਹਿੰਦੁਸਤਾਨ ਦੇ ਪੰਜਾਬ ਦੇ ਸ਼ਹਿਰ ਮੋਗੇ ਤੋਂ। ਅੱਛਾ, ਤੁਸੀਂ ਵਿਜ਼ਟਰ ਵੀਜ਼ੇ ਤੇ ਆਏ ਹੋ, ਕਿਵੇਂ ਲੱਗਦਾ ਜੀ ਤੁਹਾਨੂੰ?
ਮੈਂ ਮਾਸਟਰ ਡਰਾਈਵਰ ਹਾਂ ਜੀ।
ਹਾਂਜੀ।
ਮੈਂ ਇੱਥੇ ਵਿਜ਼ਟਰ ਵੀਜ਼ੇ ਤੇ ਆਪਦੀ ਬੇਟੀ ਕੋਲ ਆਇਆ।
ਹਾਂਜੀ।
ਮੈਨੂੰ ਇਹ ਦੇਸ਼ ਬਹੁਤ ਵਧੀਆ ਲੱਗਦਾ।
ਹਾਂਜੀ।
ਇਹ ਸਿਸਟਮ ਬਹੁਤ ਵਧੀਆ ਸਰਕਾਰ ਦਾ।
ਹਾਂਜੀ।
ਐਨ ਸਭ ਰੈਗੂਲੇਸ਼ਨ ਇੱਥੇ ਚੰਗੇ ਆ।
ਹਾਂਜੀ।
ਲੋਕ ਬੜੇ ਪਿਆਰ ਨਾਲ ਰਹਿੰਦੇ ਆ।
ਹਾਂਜੀ।
ਖਾਸ ਕਰਕੇ ਜਿਹੜੇ ਪੰਜਾਬੀ ਨੇ, ਉਹ ਜਦੋਂ ਇੱਥੇ ਆਉਂਦੇ ਇੱਕ ਦੂਜੇ ਨੂੰ ਬੜਾ ਪਿਆਰ ਕਰਦੇ ਆ।
ਹੂੰ। ਹੂੰ।
ਮੈਂ ਹਰ ਰੋਜ਼ ਇੱਥੇ ਸੈਰ ਕਰਨ ਆਉਂਦਾ ਸ਼ਾਮ ਨੂੰ। ਇੱਥੇ ਪੰਜਾਬੀ ਭਾਈਚਾਰਾ ਸਾਰਾ, ਬਜ਼ੁਰਗ ਇਕੱਠੇ ਹੁੰਦੇ ਨੇ, ਇੱਕ ਦੂਜੇ ਨੂੰ ਚੰਗੀ ਤਰ੍ਹਾਂ ਮਿਲਦੇ ਆ, ਤਾਸ਼ ਖੇਡਦੇ ਆ, ਇੰਜੋਏ ਕਰਦੇ ਆ ਆਪਦਾ, ਬਹੁਤ ਵਧੀਆ ਟਾਈਮ ਪਾਸ ਹੋ ਰਿਹਾ ਇੱਥੇ।
ਹੂੰ। ਹਾਂਜੀ ਹਾਂਜੀ ਕਰਦੇ। ਹਾਂਜੀ ਹਾਂਜੀ ਹਾਂਜੀ।
ਹਾਂਜੀ।
ਅੱਛਾ, ਤੁਹਾਨੂੰ ਕਿਵੇਂ ਲੱਗਦਾ ਹੈ ਕਿ ਅੱਜ ਅਸੀਂ ਸਬੱਬ ਬਣੇ ਆ ਬੈਠਣ ਦਾ, ਇਹ ਸਾਡੇ ਪਾਕਿਸਤਾਨ ਤੋਂ ਪੰਜਾਬੀ ਨੇ, ਅਸੀਂ ਹਿੰਦੁਸਤਾਨ ਤੋਂ ਪੰਜਾਬੀ ਹਾਂ, ਜਦੋਂ ਸਾਨੂੰ ਇਹ ਮੁਲਕ ਨੇ ਇਕੱਠਾ ਕੀਤਾ, ਤੁਹਾਨੂੰ ਕਿਵੇਂ ਲੱਗਦਾ ਕਿ ਸਾਡੇ ਦੇਸ਼ ਦੀ ਦੋਨਾਂ ਦੇਸ਼ਾਂ ਦੀਆਂ ਸੋਚਾਂ ਦੇ ਵਿੱਚ ਜਾਂ ਸਾਡੇ ਆਪ ਦੇ ਦਿਲਾਂ ਦੇ ਵਿੱਚ ਕਿੰਨਾ ਕੁ ਫਰਕ ਲੱਗਦਾ ਤੁਹਾਨੂੰ?
ਸਾਡੇ ਤਾਂ ਪਿਆਰ ਤਾਂ ਬਹੁਤ ਇਹਨਾਂ ਨੇ, ਪਾਕਿਸਤਾਨ ਤੋਂ ਆਏ ਨੇ ਭਾਈ ਭਾਈ ਸਾਹਿਬ, ਬਹੁਤ ਪਿਆਰ ਕਰਦੇ ਨੇ ਇੱਕ ਦੂਜੇ ਨੂੰ। ਸਾਡੇ ਲੀਡਰਾਂ ਨੇ ਜਿਹੜੀਆਂ ਨੇ ਉਹ ਸਰਹੱਦਾਂ ਵੰਡੀਆਂ ਨੇ। ਅੱਜ ਉੱਨੀ ਸੌ ਸੰਤਾਲੀ ਤੋਂ ਸਰਹੱਦ ਵੰਡੀ, ਬਹੁਤ ਤਣਾਅ ਹੈ ਇਹ। ਜੇ ਸਾਡਾ ਕੋਈ ਨਾਗਰਿਕ ਪਾਕਿਸਤਾਨ ਚਲਾ ਜਾਂਦਾ, ਸਾਰੀ ਉਮਰ ਉੱਥੇ ਜੇਲ੍ਹਾਂ 'ਚ ਸੜਦਾ, ਜਾਂ ਪਾਕਿਸਤਾਨ ਦਾ ਨਾਗਰਿਕ ਕੋਈ ਇੰਡੀਆ 'ਚ ਆ ਜਾਂਦਾ, ਉਹ ਸਾਰੀ ਉਮਰ ਤਾਂ ਕੋਈ ਸੁਣਵਾਈ ਨਹੀਂ ਜੇਲ੍ਹ 'ਚ, ਉਹ ਜੇਲ੍ਹ 'ਚ ਸੜ ਕੇ ਇੱਥੇ ਵਿਚਾਰਾ ਮਰ ਜਾਂਦਾ। ਸਾਨੂੰ ਇਹਨਾਂ ਲੀਡਰਾਂ ਨੂੰ ਚਾਹੀਦਾ ਵੀ ਸਰਹੱਦਾਂ ਜਿਹੜੀਆਂ ਨੇ ਤਣਾਅ ਥੋੜ੍ਹਾ ਘੱਟ ਕਰਨਾ ਚਾਹੀਦਾ, ਇੱਕ ਦੂਜੇ ਨੂੰ ਜਿਹੜਾ ਵਿਜ਼ਟਰ ਵੀਜ਼ੇ ਦੇਣੇ ਚਾਹੀਦੇ ਆ, ਜਿਵੇਂ ਕੈਨੇਡਾ ਦਿੰਦਾ, ਇਹੋ ਜਿਹੇ ਵਿਜ਼ਟਰ ਵੀਜ਼ੇ ਅਸੀਂ ਆਪਣੀ, ਮੈਂ ਪਾਕਿਸਤਾਨ ਦਾ ਜਨਮ ਭੂਮੀ ਹੈ, ਖੁੱਲ੍ਹੇਆਮ ਜਾ ਸਕਾਂ ਉੱਥੇ, ਮੇਰਾ ਬ੍ਰਦਰ ਵੀ ਉੱਥੇ ਜਾ ਸਕੇ, ਅਸੀਂ ਆਪਦਾ ਪੁਰਾਣਾ ਪਿੰਡ ਵੇਖ ਸਕੀਏ, ਉੱਦਾਂ ਦਾ ਮਾਹੌਲ ਵੇਖ ਸਕੀਏ, ਉੱਥੋਂ ਦੇ ਲੋਕਾਂ ਨਾਲ ਪਿਆਰ ਵੇਖ ਸਕੀਏ, ਕਿਵੇਂ ਪਿਆਰ ਕਰਦੇ ਨੇ।
ਹਾਂਜੀ। ਦਰਦ ਸਭ ਧਰਮਾਂ ਦੇ ਅੱਖਾਂ ਦੇ ਵਿੱਚੋਂ ਤੁਸੀਂ ਦੇਖ ਰਹੇ ਹੋ ਕਿ ਉਹ ਪਿਆਰ ਦਾ ਦਰਦ, ਕਿਸੇ ਦਾ ਦੁਆ, ਕਿਸੇ ਦੀ ਜਿਹੜੀ ਹੈਗੀ ਹੈ, ਹਰ ਇੱਕ ਦੀ ਇਹ ਇੱਛਾ ਹੈਗੀ ਹੈ ਕਿ ਉਸ ਇਨਸਾਨੀਅਤ ਨੂੰ ਬਚਾਉਣ ਦੇ ਲਈ ਜੋ ਸਾਡੇ ਅਸੀਂ ਇਹਨਾਂ ਅਸੀਂ ਦੇਸ਼ਾਂ ਤੋਂ ਸਾਨੂੰ ਕੁਛ ਸਿੱਖਣ ਨੂੰ ਮਿਲਦਾ ਜਾਂ ਅਸੀਂ ਆ ਕੇ ਕੁਛ ਦੇਖਦੇ ਹਾਂ ਕਿ ਅਸੀਂ ਕਿਉਂ ਨਹੀਂ ਅਸੀਂ ਇਸ ਤਰ੍ਹਾਂ ਦਾ ਮਾਹੌਲ ਸਿਰਜ ਸਕਦੇ ਕਿ ਸਾਡੇ ਸਰਹੱਦਾਂ ਦੇ ਉੱਤੇ ਜੋ ਭਾਵੇਂ ਚੜ੍ਹਦੇ ਪੰਜਾਬ ਜਾਂ ਲਹਿੰਦਾ ਪੰਜਾਬ ਜਾਂ ਹਿੰਦੁਸਤਾਨ ਜਾਂ ਪਾਕਿਸਤਾਨ ਦੇ ਦੇਸ਼ ਹੈਗੇ ਆ, ਜਾਂ ਉਹਨਾਂ ਦੀ ਫੌਜ ਹੈ ਜਿਹੜੀ, ਉਹ ਆਪਦੀਆਂ ਅਸੀਂ ਕੁਰਬਾਨੀਆਂ ਕਹਿ ਕੇ ਕਿ ਤਾੜੀਆਂ ਮਾਰਦੇ ਆ, ਪਰ ਉਹ ਜਾਨਾਂ ਜਿਹੜੀਆਂ ਅਸੀਂ ਗਵਾ ਰਹੇ ਆ, ਉਹ ਇੱਕ ਖੂਨ ਉੱਥੇ ਸਾਡਾ ਡੁੱਲ ਰਿਹਾ, ਅਸੀਂ ਉਸ ਖੂਨ ਨੂੰ ਬਚਾਈਏ। ਜੋ ਅਸਲੀ ਦੁਆ, ਅਸਲੀ ਅਰਦਾਸ ਸਾਡੇ ਧਰਮਾਂ ਦੇ ਵਿੱਚ ਲਿਖੀ ਹੈ, ਉਹ ਲੋਕ ਖੁਦ ਕਰ ਰਹੇ ਹੈ ਕਿ ਇਹੀ ਅਸਲੀ ਅਰਦਾਸ ਹੈ ਕਿ ਅਸੀਂ ਵੀ ਇਕੱਠੇ ਹੋਈਏ। ਜੇ ਅਸੀਂ ਇਸ ਦੇਸ਼ ਦੇ ਵਿੱਚ, ਜਿਹਨੂੰ ਅਸੀਂ ਗੋਰਿਆਂ ਦਾ ਦੇਸ਼ ਕਹਿੰਦੇ ਹਾਂ, ਅਸੀਂ ਇਸ ਦੇਸ਼ ਸਾਨੂੰ ਇਕੱਠੇ ਕਰ ਸਕਦਾ, ਅਸੀਂ ਇੱਥੇ ਇਕੱਠੇ ਬੈਠ ਸਕਦੇ ਹਾਂ। ਕਿਉਂ ਨਹੀਂ ਅਸੀਂ ਆਪਣੇ ਦੇਸ਼ਾਂ ਦੇ ਵਿੱਚ ਆਪਣੇ ਪੁਰਾਣੇ ਪਿੰਡ, ਜਿਨ੍ਹਾਂ ਨੂੰ ਕੋਈ ਉੱਜੜ ਕੇ ਪਾਕਿਸਤਾਨ 'ਚ ਗਿਆ, ਕੋਈ ਉੱਧਰੋਂ ਉੱਜੜ ਕੇ ਹਿੰਦੁਸਤਾਨ 'ਚ ਆ ਕੇ ਵਸਿਆ, ਅਸੀਂ ਆਪਦੇ ਘਰਾਂ ਨੂੰ, ਦਾਦਿਆਂ ਪੜਦਾਦਿਆਂ ਦੀ, ਪੁਰਖਿਆਂ ਦੀ ਜ਼ਮੀਨ ਜਾਇਦਾਦਾਂ ਨੂੰ ਵੇਖ ਸਕੀਏ, ਸਾਡੇ ਧਾਰਮਿਕ ਸਥਾਨਾਂ ਨੂੰ ਦੇਖ ਸਕੀਏ। ਤੇ ਇਸ ਦੇ ਲਈ ਇਹ ਸਭ ਦੀ ਦੁਆ ਹੈ, ਉਹ ਪ੍ਰਮਾਤਮਾ, ਉਹ ਖੁਦਾ, ਉਹ ਵਾਹਿਗੁਰੂ, ਉਹ ਅੱਲਾ ਕਰੇ ਕਿ ਇਹ ਦੁਆਵਾਂ ਕਦੇ ਨਾ ਕਦੇ ਪੂਰੀਆਂ ਹੋਣ, ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਵਿੱਚ ਇਹ ਨਫ਼ਰਤ ਦੇ ਬੀਜ ਨਾ ਜਾਣ ਤੇ ਖੁਸ਼ੀਆਂ ਦੇ ਨਾਲ ਜੋ ਸਾਰਾ ਮਾਹੌਲ ਹੈਗਾ ਉਹ ਤਰੱਕੀਆਂ ਇਹਨਾਂ ਦੇਸ਼ਾਂ ਦੀ ਤਰ੍ਹਾਂ ਕਰਨ। Thank you ਦੋਸਤੋ, ਬਹੁਤ ਬਹੁਤ ਤੁਹਾਡਾ ਸ਼ੁਕਰੀਆ ਜੀ ਕਿ ਅੱਜ ਇਸ ਥਾਂ ਤੇ ਇਕੱਠੇ ਹੋਏ। ਫਿਰ ਮਿਲਦੇ ਹਾਂ ਕਿਸੇ ਹੋਰ ਥਾਂ ਦੇ ਉੱਤੇ। ਸਤਿ ਸ੍ਰੀ ਅਕਾਲ, ਸ਼ੁਕਰੀਆ ਜੀ ਤੁਹਾਡਾ, ਦੁਆ ਜੀ, ਸਲਾਮ, thank you.